ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮੇਰਾ ਨਾਮ ਆ ਜੱਸ ਤੇ ਮੇਰੇ ਨਾਲ ਅੱਜ ਹਰਿੰਦਰ। ਜੇ ਕਿਸੇ ਨੇ ਪਿਛਲਾ ਵਲੌਗ ਦੇਖ ਕੇ ਆਇਆ ਤਾਂ ਅਸੀਂ ਚੱਲੇ ਆ ਟਰੈਕਿੰਗ ਕਰਨ ਸੀਰਨ ਵਾਚਫਾਲ। ਇੱਥੋਂ ਰਹਿ ਗਈ ਸਿਰਫ 10 ਕਿਲੋਮੀਟਰ, ਮਤਲਬ WATERFALL ਆ, ਬਹੁਤ ਸੋਹਣੀ ਆ। ਇੰਸਟਾਗ੍ਰਾਮ ਤੇ ਦੇਖ ਕੇ ਆਏ ਆ ਅਸੀਂ। ਸਵਿਸ ਆਉਣ ਦਾ ਪਲਾਨ ਬਣ ਰਿਹਾ ਸੀ, ਮੈਂ ਕਿਹਾ WATERFALL ਦੀ ਟਰੈਕਿੰਗ ਕੀਤੀ ਜਾਵੇ। ਆਉਂਦੇ ਆਉਂਦਿਆਂ ਨੂੰ ਕਿੰਨੇ ਵੱਜ ਗਏ ਹਰਿੰਦਰ? 1 ਵੱਜ ਗਿਆ?
ਹਾਂ, 1 ਵੱਜ ਗਿਆ।
1 ਵੱਜ ਗਿਆ, 4:30 ਦੇ ਤੁਰੇ ਹੋਏ ਆ ਘਰੋਂ। ਰਾਹ 'ਚ ਪਿੰਡਾਂ ਪੁੰਡਾਂ 'ਚ ਰੁਕਦੇ ਆ। ਜਿਹਨੇ ਪਿਛਲਾ ਵਲੌਗ ਨਹੀਂ ਦੇਖਿਆ ਉਹ ਦੇਖੋ, ਉਹ 'ਚ ਊਂ ਜੇ ਲੋਕਲ ਜਗ੍ਹਾ ਤੇ ਰੁਕਦੇ ਆਏ ਆ, ਊਂ ਵੀ ਲੋਕਲ ਰਾਹ ਆਏ ਆ, ਸਾਰਾ ਰਾਹ ਦਿਖਾਉਂਦੇ ਆਏ ਆ। ਤੇ ਹੁਣ ਅਸੀਂ ਪਿਛਲੀ ਵਾਰ ਆਏ ਸੀ ਆਹ ਪਿੰਡੋਂ, ਅਸੀਂ ਜ਼ੂਰਿਕ ਨੂੰ ਨਿਕਲ ਗਏ। ਹੁਣ ਅਸੀਂ ਇੱਥੋਂ ਬੈਕ ਜਾਣਾ ਸੀਰਨ ਵਾਚਫਾਲ ਨੂੰ। ਉਸ ਤੋਂ ਬਾਅਦ ਸ਼ਾਮ ਨੂੰ ਵੀ ਜਾਣਾ ਕਿਤੇ। ਪਹਿਲਾਂ ਸੀਰਨ ਵਾਚਫਾਲ ਦਾ ਵਲੌਗ ਬਣਾਉਂਦੇ ਆ, ਤੁਹਾਨੂੰ ਦਿਖਾਉਂਦੇ ਆ। ਯਾਰ ਨਜ਼ਾਰਾ ਦੇਖੋ ਯਾਰ ਕਿੰਨਾ ਘੈਂਟ ਆ ਸਵਿਸ ਦਾ ਬਾਬੇ, ਆਹੀ ਸਵਾਦ ਆ। ਘਾਹ ਤੁਹਾਨੂੰ ਕੱਟਿਆ ਮਿਲੂਗਾ, ਪਤਾ ਨਹੀਂ ਇਹ ਘਾਹ ਵੱਧਦਾ ਹੀ ਨਹੀਂ ਇਹਨਾਂ ਦਾ ਇਦੋਂ ਜ਼ਿਆਦਾ, ਪਤਾ ਨਹੀਂ ਗਾਵਾਂ ਗੂਵਾਂ ਚਰ ਜਾਂਦੀਆਂ ਨੇ। ਸਾਰੇ ਕਿਤੇ ਹਰਿਆਲੀ ਹਰਿਆਲੀ ਆ, ਦੇਖੋ ਤੁਸੀਂ। ਇਹਨੂੰ ਕਹਿੰਦੇ ਆ ਸਵਾਦ ਬਾਬਿਓ। ਤੇ ਇਹ ਤੋਂ ਬਾਅਦ ਚੱਲਦੇ ਆ ਉੱਥੇ ਜਾ ਕੇ ਮੈਂ ਪਾਉਣਾ ਕੱਛਾ ਤੇ ਬੂਟ ਤਾਂ ਟਰੈਕਿੰਗ ਵਾਲੇ ਪਾਏ ਹੋਏ ਆ, ਕਿੱਟ ਕੁੱਟ ਚੱਕ ਕੇ ਅਸੀਂ ਕਰਦੇ ਆ ਟਰੈਕਿੰਗ। 2 ਘੰਟਿਆਂ ਦੀ ਟਰੈਕਿੰਗ ਆ, ਉਹ ਕਰਕੇ ਜਲਦੀ ਜਲਦੀ ਫਿਰ ਅਸੀਂ ਸ਼ਾਮ ਨੂੰ ਕਿਤੇ ਹੋਰ ਵੀ ਜਾਣਾ। ਬਾਬੇ ਆਹ ਪਿੰਡ ਦੀ ਨਾ ਚਰਚ ਦੇਖੋ ਤੁਸੀਂ ਕਿੰਨੀ ਸੋਹਣੀ ਲੱਗਦੀ ਆ। ਉਹ ਪਿੱਛੇ ਪਹਾੜ ਤੇ ਬੱਦਲ ਆਇਆ ਹੋਇਆ ਨਹੀਂ, ਉਹ ਸਾਰਾ ਬਰਫ਼ ਨਾਲ ਭਰਿਆ ਹੋਇਆ ਪਹਾੜ ਆ। ਇੰਨਾ ਸੋਹਣਾ ਲੱਗਦਾ ਨਾ ਜਦੋਂ ਉਹ ਤੇ ਨਹੀਂ ਬਰਫ਼, ਮਤਲਬ ਬੱਦਲ ਨਹੀਂ ਹੋਵੇ ਸਾਹਮਣੇ, ਤਾਂ ਇੰਨਾ ਘੈਂਟ ਲੱਗਣਾ ਇੱਥੋਂ ਵਿਊ। ਇੱਕ ਮੈਂ ਇੰਸਟਾ ਦੀ ਸਟੋਰੀ ਬਣਾਈ ਪਿਛਲੀ ਵਾਰ ਇੱਥੋਂ, ਉਹ ਵਿੱਚ ਐਡ ਕਰੂੰ ਜੇ ਹੋਈ ਤਾਂ। ਉਹ ਦੇਖਿਓ ਤੁਸੀਂ ਵਿਊ ਕਿੰਨਾ ਘੈਂਟ ਸੀਗਾ। ਚਰਚ ਦੇਖੋ ਕਿੰਨੀ ਸੋਹਣੀ ਉਹਨਾਂ ਨੇ। ਕਾਫੀ ਵੱਡਾ ਪਿੰਡ ਆ ਇਹ, ਪਰੇ ਨੂੰ ਬਹੁਤ ਫੈਲਿਆ ਹੋਇਆ ਹੈਗਾ। ਤੇ ਬਸ 10 ਮਿੰਟ ਦਾ ਰਾਹ ਰਹਿ ਗਿਆ ਜੀ, ਪਹੁੰਚਣ ਵਾਲੇ ਆ। ਉੱਥੇ ਜਾ ਕੇ ਦਿਖਾਉਂਦੇ ਆ ਹੁਣ ਤੁਹਾਨੂੰ। ਲਓ ਵੀ ਮਿੱਤਰੋ, ਪਾਰਕਿੰਗ ਵਾਲਾ ਹੋ ਗਿਆ ਸਾਡੇ ਨਾਲ ਕਲੋਲ। ਜਿਹੜੀ ਅੱਗੇ ਜਾ ਕੇ ਇੱਥੋਂ 2 ਕਿਲੋਮੀਟਰ ਪਾਰਕਿੰਗ ਅੱਗੇ ਆ, ਉਹ ਸਾਨੂੰ ਮਿਲੀ ਨਹੀਂ ਹੈਗੀ, ਉਹ ਸਾਰੀ ਫੁੱਲ ਆ। ਉਹ ਕਹਿੰਦੇ ਉਹਨਾਂ ਨੇ ਬੈਕ ਮੋੜਤਾ ਸਾਨੂੰ ਪਹਿਲਾਂ ਹੀ, ਮਤਲਬ ਮੂਹਰੇ ਉਹਨਾਂ ਦਾ ਸ਼ਟਰ ਜਿਹਾ ਲਾਇਆ ਪਿਆ ਵੀ ਜਾ ਨਹੀਂ ਸਕਦੇ। ਤੇ ਹੁਣ ਇੱਥੇ ਪਾਰਕਿੰਗ ਮਿਲੀ ਆ ਲੇਕ ਦੇ ਜਮਾਂ ਜਿੱਥੋਂ ਸਟਾਰਟ ਹੁੰਦੀ ਆ ਲੇਕ। ਇੱਥੋਂ ਹੈਗਾ ਮੈਨੂੰ ਲੱਗਦਾ 4, 3 ਜਾਂ 4 ਕਿਲੋਮੀਟਰ ਪੈ ਜਾਣਾ ਸਾਨੂੰ ਤੁਰ ਕੇ। ਕਿੱਥੇ ਸਾਰਾ 2 ਕਿਲੋਮੀਟਰ ਸੀ, 2 ਘੰਟੇ ਟਰੈਕਿੰਗ ਸੀ। ਹੁਣ ਉਹੀ 4 ਦੀ, ਮਤਲਬ ਮੁੜ ਕੇ ਆਉਂਦਿਆਂ ਨੂੰ ਹਨੇਰਾ ਹੀ ਹੋ ਜਾਣਾ। ਫਿਰ ਉਹ ਜਗ੍ਹਾ ਤੇ ਤਾਂ ਜਿਹੜੀ ਅਗਲੀ ਆ, ਉੱਥੇ ਤਾਂ ਅਸੀਂ ਹਨੇਰੇ ਹੋਏ ਪਹੁੰਚਾਂਗੇ। ਬਾਕੀ ਦੇਖਦੇ ਆ ਕੀ ਹਿਸਾਬ ਕਿਤਾਬ ਆ। ਹੁਣ ਆਹ ਪਿੰਡ ਆ ਵੇਸਨ ਨਾਮ ਆ ਪਿੰਡ ਦਾ, WEESEN ਆਹ ਨਾਮ ਆ। ਤੇ ਪਿੰਡ ਬਹੁਤ ਸੋਹਣਾ ਹੈਗਾ। ਤੇ ਚਾਹ ਪੀ ਰਹੇ ਆ, ਨਾਲ ਅਸੀਂ ਪਰੌਂਠੇ ਤੇ ਰੈੱਡ ਬੁੱਲ ਮੌਨਸਟਰ ਵਗੈਰਾ ਚੱਕ ਲਈਆਂ, ਉੱਥੇ ਜਾ ਕੇ ਖਾਵਾਂ ਪੀਵਾਂ, ਇਹਨਾਂ ਨੇ ਤੁਹਾਨੂੰ WATERFALL ਦਿਖਾਉਂਦੇ ਆ। ਬਸ ਹੁਣ ਇਦੋਂ ਜ਼ਿਆਦਾ ਕਲੋਲ ਨਾ ਕਰਦੀ ਰੱਬਾ, ਹੋਰ ਕਿਤੇ WATERFALL 'ਚ ਪਾਣੀ ਨਾ ਹੋਵੇ। ਤੇ ਚੱਲਦੇ ਆ ਸੀਰਨ ਬਾਚ ਫਾਲ ਆਹ ਨਾਮ ਆ, ਤੇ ਤੁਰਦੇ ਆ। ਲੋ ਜੀ ਬਾਬੇ, ਉਹ ਗੱਲ ਹੋ ਗਈ ਇਦਾਂ ਕਿ ਜਿਹੜੀ ਪਾਰਕਿੰਗ ਅਸੀਂ ਪਹਿਲਾਂ ਲਾਈ ਸੀ ਉੱਥੇ ਸਿਰਫ 3 ਘੰਟੇ ਲਾ ਸਕਦੇ ਆ। ਮੈਂ ਪਹਿਲੀ ਵਾਰ ਰੂਲ ਸੁਣਿਆ, ਤੂੰ ਵੀ। ਤੇ ਹੁਣ ਇੱਥੋਂ ਅਸੀਂ ਉੱਥੋਂ ਵੀ ਕਿਲੋਮੀਟਰ ਪਿੱਛੇ ਆ ਗਏ। ਹੁਣ ਦੇਖਦੇ ਆ ਕਿੰਨਾ ਕੁ ਤੁਰ ਕੇ ਹੋਰ ਜਾਣਾ ਪਊਗਾ। ਤੇ ਆਹ ਬੜੀ ਸੋਹਣੀ ਉਹ ਬਣੀ ਹੋਈ ਆ ਇੱਥੇ, ਦੇਖੋ ਤੁਸੀਂ ਪਾਰਕ ਜੀ, ਦੇਖੋ ਕਿੰਨੀ ਘੈਂਟ ਆ।
ਹੁਣ ਇੱਥੋਂ ਨਹਿਰ ਟੱਪਦੇ ਆ, ਫਿਰ ਪਰਲੇ ਪਾਸੇ ਜਾਂਦੇ ਆ। ਤੇ ਅਸੀਂ ਜੇ ਗੂਗਲ ਮੈਪ ਤੇ ਉਹ ਕੱਢਦੇ ਆ ਟਰੈਕਿੰਗ ਵੀ ਕਿੱਧਰੋਂ ਜਾਣਾਗਾ, ਤਾਂ ਸਾਨੂੰ ਉਹ ਦਿਖਾ ਰਿਹਾ ਹੈਗਾ ਵੀ ਉੱਤੇ ਦੀ ਜਾਣਾ ਜਿੱਥੋਂ ਅਸੀਂ ਵਾਪਸ ਮੁੜ ਕੇ ਆਏ ਆ। ਜੇ ਟ੍ਰੇਲਸ ਐਪ ਤੇ ਕੱਢਦੇ ਆ, ਜਿੱਥੇ ਟਰੈਕਿੰਗਾਂ ਲਿਖੀਆਂ ਹੁੰਦੀਆਂ ਸਾਰੀਆਂ, ਉਹ ਥੱਲੇ ਲੈ ਕੇ ਜਾ ਰਿਹਾ। ਹੁਣ ਇਹ ਥੱਲੇ ਵਾਲਾ ਰਾਹ ਹੀ ਜਾਵਾਂਗੇ, ਗੂਗਲ ਮੈਪ ਤੇ ਸਾਨੂੰ ਘੱਟ ਹੀ ਯਕੀਨ ਆ। ਉੱਤੇ ਜਾ ਕੇ ਉਹਦਾ ਕੀ ਪਤਾ ਕਹਿ ਦੇਵੇ ਹੁਣ ਆਪਦਾ ਦੇਖੋ ਜਿੱਧਰ ਮਰਜ਼ੀ ਜਾਓ।
ਹੋਰ ਕੀ, ਹੋਰ ਤਾਂਹ ਨੂੰ ਲੈ ਕੇ ਠਾਹ ਨੂੰ ਕਿੱਦਾਂ ਜਾਣਾ ਬਾਅਦ ਚ?
ਸਹੀ ਗੱਲ ਆ। ਚੱਲਦੇ ਆ ਹੁਣ ਅੱਗੇ ਨੂੰ ਵੱਧਦੇ ਆ ਤੇ ਜੁੜੇ ਰਹੋ ਸਾਡੇ ਨਾਲ। ਅੱਜ ਜਾਂ ਤਾਂ ਜੀ ਇੱਥੋਂ ਹਨੇਰੇ ਹੋਈ ਮੁੜਾਂਗੇ, ਇੰਨਾ ਨਹੀਂ ਪਤਾ ਹਨੇਰੇ ਹੀ ਉੱਥੇ ਜਾਂਦੇ ਨੂੰ ਹੋ ਜੇ। ਕਾਫੀ ਲੇਟ ਹੋ ਗਏ ਬਾਬੇ, ਇੱਕ ਤਾਂ ਊਂ ਲੇਟ ਸੀਗੇ, ਇੱਕ ਮੁੜ ਕੇ ਉਹ ਕੰਮ ਹੋ ਗਿਆ ਵੀ ਪਾਰਕਿੰਗ ਪੂਰਕਿੰਗ ਨਹੀਂ ਮਿਲੀ ਇੱਥੇ ਹੁਣ। ਬਾਬੇ ਆਹ ਦੇਖੋ, ਜਨਤਾ ਨਹਾਉਂਦੀ ਫਿਰਦੀ ਉਹ ਪਾ ਕੇ ਆਪਣੇ ਟਿਊਬਾਂ ਜਿਹੀਆਂ ਹੋਈਆਂ ਇਹਨਾਂ ਦੇ ਵਿੱਚ। ਆ ਲੇਕ ਨੂੰ ਜਾਂਦੀ ਆ ਨਹਿਰ, ਆ ਸਿੱਧੀ ਇੱਧਰੋਂ ਆਉਂਦੀ ਆ। ਮਾਈਕ ਅਸੀਂ ਫੇਰ ਗੱਡੀ 'ਚ ਭੁੱਲ ਗਏ, ਥੋੜਾ ਜਿਹਾ ਐਡਜਸਟ ਕਰਿਓ, ਹਵਾ ਹੁਣੀ ਚੱਲ ਪਈ ਕਾਫੀ। ਤੇ ਹੁਣ ਹੀ ਸਾਨੂੰ ਇੱਥੋਂ ਸਰਪ੍ਰਾਈਜ਼ ਮਿਲਿਆ ਕਿ 6 ਕਿਲੋਮੀਟਰ ਤੁਰ ਕੇ ਜਾਣਾ ਨੌਜਵਾਨਾਂ ਨੇ। ਆ ਜਾ ਹਰਿੰਦਰ, ਤੁਰਨਾ ਪੈਣਾ ਬਾਬੇ, ਫੇਰ ਹੀ ਪਹੁੰਚਿਆ ਜਾਣਾ ਥੋੜਾ ਜਿਹਾ। ਸਾਰੇ ਪਲਾਨ ਦੀ ਐਸੀ ਤੈਸੀ ਹੋ ਗਈ ਪਾਰਕਿੰਗ ਨਾ ਮਿਲਣ ਕਰਕੇ, ਕਿਉਂਕਿ ਸ਼ਾਮ ਨੂੰ ਇੱਕ ਹੋਰ ਜਗ੍ਹਾ ਤੇ ਜਾ ਕੇ ਦੇਖਣੀ ਸੀ ਅੱਜ ਜਗ੍ਹਾ।
ਉਹ ਦੇਖੀ ਅੱਗੇ ਜਾ ਕੇ ਰੋਡ ਖੁੱਲਿਆ ਹੋਣਾ।
ਹੁਣ ਇੰਨਾ ਨਹੀਂ ਪਤਾ ਰੋਡ ਖੋਲਤਾ ਹੋਵੇ, ਫਿਰ ਤਾਂ ਜੁੱਤੀ ਲਾਹ ਲਈ ਹਰਿੰਦਰ, ਹੋਰ ਕੀ ਕਰ ਸਕਦੇ ਆ। ਤੇ ਚੱਲਦੇ ਆ ਵੈਸਨ ਪਿੰਡ ਤੋਂ ਅੱਗੇ ਲੰਘ ਕੇ ਤੁਹਾਨੂੰ ਮਿਲਦੇ ਆ ਉੱਥੇ ਇੱਕ ਪੁਰਾਣਾ। ਲਓ ਜੀ, ਮੈਂ ਤੇ ਹਰਿੰਦਰ ਜਾ ਰਹੇ ਆ ਤੁਰਦੇ, ਥੋੜਾ ਜਿਹਾ 2 ਕਿਲੋਮੀਟਰ ਤੁਰਿਆ ਕਿ 2.5, 2-2.5 ਤੁਰਿਆ।
ਥੋੜਾ ਹੀ ਆ।
ਚਾਰ ਕੁ ਰਹਿ ਗਿਆ। ਤੇ ਜਨਤਾ ਸਾਰੀ ਤੁਰੀ ਜਾਂਦੀ ਆ, ਪਰ ਵਿੱਚ ਵਿੱਚ ਮੋਟਰਸਾਈਕਲ ਗੱਡੀਆਂ ਲੰਘੀ ਵੀ ਜਾਂਦੀਆਂ। ਪਤਾ ਨਹੀਂ ਉਹ ਲੋਕਲ ਨੇ ਵੀ ਉਹਨਾਂ ਦੇ ਘਰ ਘੁਰ ਹੋਣਗੇ ਇੱਧਰ, ਪਤਾ ਨਹੀਂ। ਕਈ ਵਾਰ ਆਪਣੇ ਵਰਗਿਆਂ ਨੂੰ ਹਿਸਾਬ ਆਇਆ ਹੁੰਦਾ, ਜਿਵੇਂ ਹੁਣ ਸਾਨੂੰ ਇਟਲੀ ਦਾ ਪਤਾ, ਅਸੀਂ ਸਾਈਡ ਸੂਟ ਤੇਰੀ ਕੱਢ ਕੇ ਲੈ ਜਾਂਦੇ ਆ, ਪਤਾ ਨਹੀਂ ਉਵੇਂ ਆਈ ਜਾਂਦੇ ਆ, ਉਹਦੇ ਸਕੂਟਰ ਮੋਟਰਸਾਈਕਲ ਜੇ ਲੰਘੀ ਜਾਂਦੇ ਆ ਵਿੱਚ।
ਜਦੋਂ ਅਸੀਂ ਪਹਿਲਾਂ ਆਏ ਸਾਨੂੰ ਬੰਦੇ
ਹਾਂ, ਨਹੀਂ, ਅਸੀਂ ਆਹ ਪਾਰਕਿੰਗ ਲਾਉਣੀ ਸੀ, ਇੱਥੋਂ 3 ਕਿਲੋਮੀਟਰ ਆ, 3.5 ਕਿਲੋਮੀਟਰ ਇੱਥੋਂ।
ਆਹ ਗੱਲ ਸੁਣ ਜੱਸੇ।
ਪਾਰਕਿੰਗ ਸੱਚੀ ਫੁੱਲ ਆ, ਉਹਨੇ ਕਿਹਾ ਤਾਂ ਸੱਚ ਹੀ ਆ।
ਜਦੋਂ ਅਸੀਂ ਪਹਿਲਾਂ ਆਏ ਸੀ ਉਦੋਂ ਬੰਦਾ ਖੜਾ ਸੀ, ਸਾਨੂੰ ਕਹਿੰਦਾ ਪਾਰਕਿੰਗ ਫੁੱਲ ਆ। ਜਦੋਂ ਅਸੀਂ ਉੱਥੇ ਪਾਰਕਿੰਗ ਲਾ ਕੇ ਆਏ 1-2 ਕਿਲੋਮੀਟਰ ਦੂਰ ਹਨਾ, ਹੁਣ ਵਾਪਸ ਆ ਕੇ ਦੇਖਿਆ ਬੰਦਾ ਹੈ ਨਹੀਂ, ਪਰ ਬੋਰਡ ਲੱਗਾ ਹੈ। ਜਨਤਾ ਉੱਤੋਂ ਦੀ ਘੁੰਮ ਘੁੰਮ
ਉੱਤੇ ਦੀ ਘੁੰਮ ਕੇ ਕੱਢੀ ਜਾਂਦੇ, ਫਿਰ ਤਾਂ ਅਸੀਂ ਵੀ ਕੱਢ ਦੇਣੀ ਸੀ। ਕਿਤੇ ਨਾ ਕਿਤੇ ਲਾਈ ਦੇਣੀ, ਕਿਉਂਕਿ ਕੋਈ ਤਾਂ ਮੁੜ ਕੇ ਜਾਂਦਾ ਹੀ ਹੋਊਗਾ, ਤਾਂ ਹੀ ਇੱਥੇ ਲੱਗ ਰਹੀ ਆ। ਪਤਾ ਨਹੀਂ ਹੁਣ ਇਹ ਲੋਕ ਨਹਾਉਣ ਜਾ ਰਹੇ ਆ, ਪਤਾ ਨਹੀਂ ਸਾਰੇ ਉੱਥੇ ਸਾਰੇ ਧਨੀਅਰ WATERFALL ਤੇ ਜਾਂਦੇ ਹੋਣੇ। ਕੋਈ ਲੋਕ ਤਾਂ ਨਹਾਉਣ ਜਾਂਦੇ ਆ, ਇੱਧਰ ਕੋਈ ਜਗ੍ਹਾ ਹੋਊ ਜਾਂ ਫਿਰ ਕੋਈ ਹੋਰ ਚੀਜ਼ ਬਣੀ ਹੋਊਗੀ, ਉੱਥੇ ਚੱਲੇ ਨੇ, ਕਿਉਂਕਿ ਸਾਰੇ ਲੋਕ ਇੰਨੇ ਤਾਂ ਨਹਾਉਣ ਜਾ ਨਹੀਂ ਸਕਦੇ। ਨਹਾਉਣ ਨਹੀਂ ਹੈ ਤੇ WATERFALL ਤੇ। ਪਾਰਕਿੰਗ ਬਾਬੇ ਸੱਚੀ ਫੁੱਲ ਆ, ਕਈ ਤਾਂ ਕੈਂਪਿੰਗ ਪੱਕੀ ਕਰੀ ਬੈਠੇ ਆ ਦੇ ਇੱਥੇ, ਆਹ ਦੇ ਲਾਇਆ ਹੋਇਆ ਸਾਈਡ ਤੇ ਬੈਂਡ ਜੀ ਦੇ ਉਹ। ਤੇ ਵੱਧਦੇ ਆ ਅੱਗੇ ਨੂੰ, ਆਜੋ ਹੌਲੀ ਹੌਲੀ। ਗਰਮੀ ਬਹੁਤ ਆ ਬਾਬੇ ਇੱਥੇ, ਇਟਲੀ ਨਾਲੋਂ ਟੈਂਪਰੇਚਰ ਘੱਟ ਆ, 28 ਆ ਤੇ ਪਰ ਇਟਲੀ 35 ਹੁੰਦਾ ਇਹਨਾਂ ਨੇ, ਫਿਰ ਵੀ ਇਟਲੀ ਨਾਲੋਂ ਗਰਮੀ ਜ਼ਿਆਦਾ ਲੱਗ ਰਹੀ ਆ, ਪਸੀਨਾ ਜ਼ਿਆਦਾ ਆ ਰਿਹਾ। ਇਟਲੀ ਪਸੀਨਾ ਨਹੀਂ ਆਉਂਦਾ ਹੁੰਦਾ, ਇਟਲੀ ਊਂ ਮੱਚੀ ਜਿਹੇ ਅੰਦਰ ਰਹਿੰਦੇ ਆ, ਇੱਥੇ ਪਸੀਨਾ ਆ ਰਿਹਾ ਹੈਗਾ। ਉਧਰੋਂ ਬੱਦਲ ਵੀ ਆ ਗਿਆ ਚੜ੍ਹ ਕੇ, ਅਸੀਂ ਤਾਂ ਕਹਿੰਦੇ ਆ ਪੈ ਜੇ ਮੀਂਹ, ਮੀਂਹ ਨਾ ਪਵੇ, ਮਾੜੀ ਮੋਟੀ ਕਿਣ ਮਣਕਾਣੀ ਜੀ ਹੋ ਜੇ ਤੇ ਬੱਦਲਵਾਈ ਰਵੇ, ਫਿਰ ਤਾਂ ਭਾਵੇਂ 1 ਕਿਲੋਮੀਟਰ ਵਧਾ ਦੀਂ ਰੱਬਾ, ਇਹ ਨਹੀਂ ਕੋਈ ਚੱਕਰ ਹੈਗਾ।
ਅੱਧੀ ਰਾਤ ਤੱਕ।
ਕਿਉਂਕਿ ਆ ਰਿਹਾ ਉਧਰੋਂ ਤੇ ਇੱਧਰਲਾ ਮੌਸਮ ਦੇਖੋ ਤੁਸੀਂ, ਤੇ ਉਧਰੋਂ ਦੇਖੋ ਨੀਲਾ ਨੀਲਾ ਆ ਰਿਹਾ ਬੱਦਲ। ਬਾਬੇ ਹੁਣ ਸਮਝੇ ਇੱਥੇ ਲੋਕ ਕਿਉਂ ਇੰਨੇ ਤੁਰੇ ਆਉਂਦੇ। ਇੱਥੇ ਬੀਚ ਸਾਈਡ ਆ ਤੇ ਆ ਕਿਸ਼ਤੀਆਂ ਜਿਹੀਆਂ ਮਿਲਦੀਆਂ ਨੇ, ਸਾਰੇ ਲੋਕ ਇੱਥੇ ਨਹਾ ਰਹੇ ਨੇ। ਅਸੀਂ ਵੀ ਇੱਥੋਂ ਅੱਗੇ ਮਤਲਬ ਇਕੱਲਿਆਂ ਨੇ ਲੰਘਣਾ, ਬਾਕੀ ਸਾਰੇ ਤਾਂ ਇੱਥੇ ਨਹਾਉਣ ਹੀ ਆਉਂਦੇ ਆ। ਅਸੀਂ ਇੱਦੋਂ ਅੱਗੇ ਜਾਣਾ ਗਾ। ਦੇਖੋ ਉੱਧਰ ਵਿਊ ਚੈੱਕ ਕਰੋ।
ਲੈ ਵੀ ਵੱਧਦੀਆਂ ਛੱਲਾਂ ਨੂੰ ਦੇਖ ਕੇ ਤੇ ਗੱਜਦੇ ਹੋਏ ਬੱਦਲ ਨੂੰ ਦੇਖਦੇ ਹੋਏ ਹਰਿੰਦਰ ਜੀ ਡਰ ਰਹੇ ਨੇ, ਕਹਿੰਦੇ ਗੜੇਮਾਰੀ ਨਾ ਹੋ ਜੇ ਕਿਤੇ।
ਨਹੀਂ, ਡਰ ਨਹੀਂ ਰਿਹਾ।
ਚੱਲ ਗੜੇਮਾਰੀ ਤੋਂ ਤਾਂ ਬਚ ਜਾਂਗੇ, ਥੱਲੇ ਥੱਲੇ ਖੜ ਜਾਂਗੇ, ਪਰ ਹੋਵੇ ਨਾ ਭਰਾਵਾ, ਗੱਡੀ ਵੀ ਆਪਣੀ ਬਾਹਰ ਹੀ ਖੜੀ ਆ। ਤੇ ਆ ਉੱਤੋਂ ਪੱਥਰ ਪੁੱਥਰ ਡਿੱਗਣ ਤੋਂ ਦੇਖੋ ਇਹਨਾਂ ਦਾ ਲਾਇਆ ਹੋਇਆ ਜਾਲ ਲਾਇਆ ਗਾ ਵੀ ਉੱਤੋਂ ਜੇ ਕੋਈ ਪੱਥਰ ਡਿੱਗਦਾ ਗਾ। ਹਾਂ, ਫਸੇ ਵੀ ਪਏ ਆ ਪੱਥਰ, ਵੀ ਕਿਸੇ ਦੇ ਸਿਰ 'ਚ ਨਾ ਵੱਜੇ। ਪੂਰਾ ਉਹ ਕੀਤਾ ਗਿਆ ਸਿਕਿਉਰਿਟੀ ਦਾ, ਮਤਲਬ ਬੰਦੇ ਦੇ ਸੇਫਟੀ ਦਾ। ਤੇ ਇੱਧਰ ਆਹ ਰਾਹ ਤੇ ਗੱਡੀ ਨਹੀਂ ਜਾ ਸਕਦੀ, ਤੁਰ ਕੇ ਜਾ ਸਕਦੇ ਨੇ, ਜਾਂ ਜਿਹੜੇ ਰੈਸਟੋਰੈਂਟ ਵਾਲੇ ਆ ਉਹ ਜਾ ਸਕਦੇ ਨੇ, ਉਹ ਆਪ ਗਏ ਹੋਏ ਆ, ਲੰਘੇ ਵੀ ਹੋਏ ਆ ਅੱਗੇ। ਤੇ ਰਾਹ ਦੇਖੋ ਤੁਸੀਂ ਕਿੰਨੇ ਘੈਂਟ ਆ, ਕਾਪਰੀ ਵਾਲੀ ਫੀਲਿੰਗ ਆ ਰਹੀ ਆ। ਹਨੇਰੇ 'ਚ ਦੀ ਜਾਣਾ ਹਰਿੰਦਰ, ਆ ਜਾ।
ਆਪਾਂ ਨੂੰ ITALIAN ਮਿਲੇ ਸੀਗੇ, ਅਸੀਂ ਪੁੱਛਿਆ ਵੀ ਉਹ ਤੁਸੀਂ WATERFALL ਵੱਲ ਚੱਲੇ ਆ?
ITALIAN ਮਿਲੇ, ਉਹ ਕੋਲੇ ਦੀ ਮੈਂ ਲੰਘਿਆ, ਮੈਂ ਕਿਹਾ ITALIAN ਬੋਲੀ ਜਾਂਦੇ ਆ, ਹਰਿੰਦਰ ਪੁੱਛ ਲਾ ਹੋਰ ਆਪਾਂ ਗਲਤ ਰਾਹ ਹੀ ਨਾ ਜਾਂਦੇ ਹੋਈਏ।
ਉਹ ਕਹਿੰਦਾ ਅਸੀਂ ਪਹਿਲੀ
ਉਹ ਕਹਿੰਦਾ ਅਸੀਂ ਪਹਿਲੀ ਵਾਰ ਵਾਲੇ ਹੀ ਆ, ਕਹਿੰਦਾ ਦੇਖ ਲਓ ਤੁਸੀਂ ਵੀ ਆਪ।
ਕਹਿੰਦਾ 4 ਘੰਟੇ ਲੱਗਣੇ ਆ ਉੱਧਰ ਜਾਂਦੇ ਤੱਕ।
ਬੱਲਾ ਬੱਲਾ, ਹਨੇਰਾ ਹੀ ਹਨੇਰਾ ਹੀ ਬਹੁਤ ਆ ਬਾਬੇ। ਫੋਨ 'ਚ ਸਾਫ਼ ਦਿਖ ਰਿਹਾ ਹਰਿੰਦਰ, ਫੋਨ 'ਚ ਦੇਖ ਕੇ ਚੱਲੀਏ। ਕਿਆ ਬਾਤ ਹੈ। ਲੈ ਵੀ ਬੱਦਲ ਹਰਿੰਦਰ ਪੂਰਾ ਬਣ ਗਿਆ। ਚੱਲ ਇੱਕ ਗੱਲੋਂ ਵਧੀਆ ਵੀ ਬੱਦਲ ਹੋਇਆ ਰਵੇ, ਕਿਉਂਕਿ ਬੱਦਲ ਨਾਲ ਐ ਆ ਵੀ ਠੰਡੇ ਰਵਾਂਗੇ, ਇੰਨੀ ਟਰੈਕਿੰਗ ਕਰਨ 'ਚ ਮੁਸ਼ਕਿਲ ਨਹੀਂ ਆਉਣੀ, ਕਿਉਂਕਿ ਧੁੱਪ ਪਿੱਛੇ ਇੰਨੀ ਕੁ ਜ਼ਿਆਦਾ ਸੀ, ਹੱਦੋਂ ਪਾਰ ਕੰਮ ਹੋਇਆ ਪਿਆ ਸੀ। ਮੋਟਰਸਾਈਕਲ ਲਾ ਸਕਦੇ ਇੱਥੇ, ਹੱਥੇ ਮੋਟਰਸਾਈਕਲ ਲਾ ਕੇ ਨਾ ਜਾਂ ਤਾਂ ਇੱਥੇ ਥੱਲੇ ਨਹਾਈ ਜਾਂਦੀ ਆ ਪੱਥਰਾਂ ਤੇ ਖੜੇ, ਜਿਨ੍ਹਾਂ ਨੂੰ ਤੈਰਨਾ ਆਉਂਦਾ, ਕਿਉਂਕਿ ਇੱਥੋਂ ਤਾਂ ਡੂੰਘੀ ਆ ਲੇਕ ਇੱਕਦਮ, ਜਿਨ੍ਹਾਂ ਨੂੰ ਤੈਰਨਾ ਆਉਂਦਾ ਉਹ ਇੱਥੇ ਲਾ ਜਾਂਦੇ ਆ। ਜਗ੍ਹਾ ਕਿੰਨੀਆਂ ਸੋਹਣੀਆਂ ਬਣਾਈਆਂ ਹੋਈਆਂ, ਸਿਰਫ ਦੇਖ ਲਓ ਤੁਰ ਕੇ ਜਾਣ। 1904 ਚ ਗੁਫਾ ਬਣਾਤੀ ਸੀ ਇਹਨਾਂ ਨੇ, ਆਹ ਤੇ ਲਿਖਿਆ 1904 ਚ। ਤੇ ਪਹੁੰਚਾਂਗੇ ਬਾਬੇ ਅੱਜ, ਜੁੜੇ ਰਹੋ ਸਾਡੇ ਨਾਲ, ਭਾਵੇਂ ਅਸੀਂ ਆਪਦੀ ਉਹ ਲੋਕੇਸ਼ਨ ਤੇ ਲੇਟ ਪਹੁੰਚੀਏ, ਪਰ ਇੱਥੇ ਤਾਂ ਪਹੁੰਚ ਕੇ ਟਰੈਕਿੰਗ ਕਰਕੇ ਮੁੜਾਂਗੇ।
ਅੱਜ ਅੱਜ ਭਾਵੇਂ ਭਿੱਜ ਕੇ ਜਾਈਏ ਉਰੇ।
ਹਾਂ, ਤੇ ਆਹ ਗੁਫਾ ਦੇਖੋ ਫੇਰ ਆ ਗਈ ਕਿੰਨੀ ਲੰਬੀ। ਲਓ ਜੀ, ਆਹ ਵਿਊ ਪੁਆਇੰਟ ਤੇ ਪਹੁੰਚਿਆ ਤੇ ਉਹ ਮੈਨੂੰ ਪਹਾੜ ਬਹੁਤ ਸੋਹਣਾ ਲੱਗ ਰਿਹਾ ਯਾਰ, ਉੱਚਾ ਵੀ ਬਾਹਲਾ ਜ਼ਿਆਦਾ ਆ ਬਾਬੇ। ਆਹ ਸਾਰੇ ਨੇੜੇ ਤੇੜੇ ਵਾਲੇ ਪਹਾੜਾਂ ਨਾਲੋਂ ਉੱਚਾ ਗਾ ਉਹ। ਬੱਦਲਾਂ 'ਚ ਪੂਰਾ ਢੱਕ ਚੁੱਕਿਆ ਗਾ। ਤੇ ਲੋਕ ਇੱਧਰ ਸਾਈਕਲਿੰਗ ਕਰਨ ਆਉਂਦੇ ਆ। ਬਈ ਸਾਈਕਲ ਲਿਆਵੇ ਯਾਰ ਆਪਦਾ, ਸਾਰਿਆਂ ਨਾਲੋਂ ਬੈਸਟ ਰਹਿੰਦਾ ਬੰਦਾ, ਪੂਰਾ ਓਕੇ ਰਹਿੰਦਾ, ਜਾਂ ਮੋਟਰਸਾਈਕਲ ਜਿੱਥੇ ਮਰਜ਼ੀ ਵਾੜ ਦੇ ਨਾ ਇਹਨਾਂ ਨੂੰ ਮੂਲ ਤੇ ਦਿੰਦੇ ਆ, ਕਿਉਂਕਿ ਇਹ ਤਾਂ ਖੂੰਜੇ 'ਚ ਖੜ ਜਾਂਦੇ ਆ, ਜਮਾਂ ਖੂੰਜੇ ਵਾਲੀ ਜਗ੍ਹਾ 'ਚ ਵੀ। ਆਹ ਦੇਖੋ, 1889 'ਚ ਬਣਾਇਆ ਸੀ ਆਹ ਰਾਹ, 1 ਸਤੰਬਰ ਨੂੰ। ਵੀ ਐਂ ਦੇਖ ਲਓ ਕਿੰਨਾ ਟਾਈਮ ਹੋ ਗਿਆ, 140 40 ਸਾਲ ਹੋ ਗਏ। ਆਪਣੇ ਵਾਲੇ ਹਜੇ ਹੁਣ ਰਾਹ ਬਣਾ ਰਿਹਾ, ਫਿਰ ਵੀ 20-20 ਸਾਲ ਲਾ ਦਿੰਦੇ ਆ। ਇਹਨਾਂ ਨੇ ਤੁਰਨ ਨਹੀਂ ਇੰਨੀ ਦੇਖ ਲਓ ਪਹਿਲ ਦਿੱਤੀ ਸੀ ਪਹਿਲੀਆਂ 'ਚ। ਸਵਿਸ ਬਾਕੀ ਰੱਬ ਦਾ ਘਰ ਆ ਯਾਰ। ਬਾਕੀ ਸਵਿਸ ਦੇ ਜਿਹੜੇ ਮੇਨ ਪਿੰਡ ਆ, ਜਿਨ੍ਹਾਂ ਦੇ ਤੁਸੀਂ ਵੀਡੀਓ ਫੋਟੋਆਂ ਦੇਖਦੇ ਹੁੰਦੇ ਆ, ਉਹ ਅੱਗੇ ਜਾ ਕੇ ਆ ਰਿਹਾ ਹੈਗਾ ਤੇ ਉਹ ਪਿੰਡ ਜਿਹਾ ਵੀ ਦਿਖਾਉਣੇ ਆ ਤੁਹਾਨੂੰ। ਤੇ ਇਹ ਤੋਂ ਬਾਅਦ ਅਸੀਂ ਜਿੱਥੇ ਕੱਲ੍ਹ ਨੂੰ ਜਾਣਾ ਲੋਕੇਸ਼ਨ ਤੇ, ਉਹ 'ਚ ਵੀ ਦੇਖੋਗੇ ਤੁਸੀਂ। ਲੋ ਵੀ ਇੱਥੇ ਆ ਕੇ ਆਹ ਰਾਹ ਵੀ ਜਾਂਦਾ, ਆਹ ਰਾਹ ਵੀ ਜਾਂਦਾ, ਦੋਨੇ ਅੱਗੇ ਜਾ ਕੇ ਮਿਲਦੇ ਆ। ਅਸੀਂ ਆਹ ਡਿਸਾਈਡ ਕੀਤਾ ਕਿਉਂਕਿ ਇਹ ਘਰਾਂ ਦੇ ਵਿੱਚ ਦੀ ਜਾਂਦਾ, ਵਿੱਚ ਦੀ ਜਾਵਾਂਗੇ ਘਰਾਂ ਦੇ। ਰੈਸਟੋਰੈਂਟ ਵੀ ਇੱਧਰ ਜੇ ਖਾਣਾ ਪੀਣਾ ਗਾ ਉੱਪਰ ਦੀ। ਬਾਕੀ ਸਾਨੂੰ ਥੋੜਾ ਚੜ੍ਹਾਈ ਦੇਖ ਕੇ ਡਰ ਲੱਗਣ ਲੱਗ ਗਿਆ।
ਤੇ ਆਹ ਵਿਊ ਚੈੱਕ ਕਰੋ ਯਾਰ, ਕਿਆ ਬਾਤ ਹੈ ਬਾਬੇ। ਇੱਕ ਐਂ ਜਗ੍ਹਾ ਪਿੱਛੇ ਆਈ ਸੀ, ਉੱਥੇ ਆ ਕੇ ਅਸੀਂ ਵੀ ਉਲਝੇ ਹਾਂ, ਤੁਸੀਂ ਵੀ ਉਲਝੋਗੇ। ਐ ਉੱਥੇ ਦੋ ਬੋਰਡ ਲੱਗੇ ਹੋਏ, ਉੱਤੇ ਨੂੰ ਜਾਣਾ ਕਿ ਥੱਲੇ ਨੂੰ ਜਾਣਾ। ਥੱਲੇ ਜੇ ਤੁਸੀਂ ਜਾਣਾ, ਉੱਥੇ ਖਾ ਪੀ ਸਕਦੇ ਹੋ, ਨਹਾ ਧੋ ਸਕਦੇ ਹੋ। ਉੱਪਰ ਨੂੰ ਆਉਣਾ ਪੈਣਾ ਜੇ ਤੁਸੀਂ WATERFALL ਤੇ ਆਉਣਾ। ਤੇ ਹਵਾ ਥੰਮ ਜੇ ਗਈ, ਇਹਦਾ ਮਤਲਬ ਮੀਂਹ ਆਊਗਾ ਮੈਨੂੰ ਲੱਗਦਾ। ਬਾਕੀ ਦੇਖੋ, ਰੱਬ ਮੀਂਹ ਨਾ ਪਾਵੇ, ਐਂ ਰੱਖੇ ਮੌਸਮ। ਮਾੜੀ ਮੋਟੀ ਕਿਣਮਣ ਕਾਣੀ ਭਾਵਾਂ ਕਰਦੇ ਆ। ਸਤਾਲਾ ਜੀ ਇੱਥੇ ਤਾਂ ਦੇਖ ਲਓ। ਤੇ ਹਜੇ ਬਹੁਤ ਸੋਹਣੇ ਘਰ ਆਉਣੇ ਆ ਵਿੱਚ, ਦੇਖਿਓ, ਉਹ ਦਿਖਾਉਣੇ ਆ ਤੁਹਾਨੂੰ ਅੱਗੇ ਚੱਲ ਕੇ। ਤੇ ਆ ਜਿਹੜਾ ਤੁਹਾਨੂੰ ਮੈਂ ਰੈਸਟੋਰੈਂਟ ਦੱਸ ਰਿਹਾ ਸੀ, ਇਹ ਸਤਾਲੇ ਵਾਲਿਆਂ ਦਾ ਹੀ ਹੈ ਇਹਨਾਂ ਦੇ। ਇੱਥੇ ਹੀ ਤਾਜ਼ਾ ਮਤਲਬ ਮੀਟ ਵਗੈਰਾ ਸਾਰਾ ਕੁਛ, ਦੁੱਧ ਵਗੈਰਾ ਇੱਥੇ ਹੀ ਮਿਲਦਾ। ਰੈਸਟੋਰੈਂਟ ਆ, ਲੋਕ ਬੈਠੇ ਨੇ। ਦੇਖੋ ਇੱਧਰ ਪੀਂਘਾਂ ਲੱਗੀਆਂ, ਕਿਆ ਵਿਊ ਹੈ ਯਾਰ। ਇੱਥੋਂ ਆ ਕੇ ਵਾਈਬ ਜੀ ਆਉਣ ਲੱਗੀ ਆ ਹੁਣ ਹਰਿੰਦਰ। ਆ ਬੱਕਰੀਆਂ ਫਿਰਦੀਆਂ ਨੇ ਇਹਨਾਂ ਦੀਆਂ ਹੀ। ਬੱਕਰੇ ਦਾ ਅਚਾਰ ਵੀ ਮਿਲਦਾ ਇੱਥੇ।
ਚੱਕ ਕੇ ਲੈ ਜਾਂਦੇ ਇੱਕ ਅੱਧਾ ਬੱਕਰਾ।
ਤੇ ਗਰਮੀ ਨਾਲ ਬਾਬੇ ਮੂੰਹ ਪੂਰਾ ਭਿੱਜ ਚੁੱਕਿਆ, ਟੀ-ਸ਼ਰਟ ਦਾ ਵੀ ਬੁਰਾ ਹਾਲ ਹੋ ਗਿਆ। ਟੀ-ਸ਼ਰਟ ਅੱਜ ਮੈਂ ਊਂ ਵੀ ਪੁਰਾਣੀ ਜੀ ਪਤਲੀ ਜੀ ਪਾ ਕੇ ਆਇਆ ਸੀ, ਮੈਂ ਕਿਹਾ ਵੀ ਗਰਮੀ ਆ ਤਾਂ ਕਰਕੇ ਚੱਲ ਵਧੀਆ ਰਹਿ ਗਿਆ। ਹਰਿੰਦਰ ਥੋੜਾ ਜਿਹਾ ਕੁੱਤਾ, ਉਹ ਕੁੱਤਾ।
ਮੈਂ ਚੇਂਜ ਕਰਨੀ ਸੀ। ਮੈਂ ਚੇਂਜ ਕਰਨੀ ਸੀ, ਟਾਈਮ ਨਹੀਂ ਲੱਗਿਆ।
ਹੋਰ ਇਹ ਟਿਚਨ ਬਣ ਕੇ ਆਇਆ ਸੀ ਅੱਜ, ਇਹਨੂੰ ਟਰੈਕਿੰਗ ਕਰਾਤੀ ਹੈ, ਬਦਲਣੀ ਭੁੱਲ ਗਿਆ।
ਮੈਂ ਬਦਲਣੀ ਸੀ, ਮੈਂ ਬਾਅਦ ਚੋਂ ਫਿਰ ਕਹਿੰਦੇ ਕਾਹਲੀ ਸੀ ਆਪਾਂ ਇੱਦਾਂ।
ਕਾਹਲੀ ਕਾਹਲੀ ਚ ਭੁੱਲ ਗਿਆ, ਚਲੋ ਕੋਈ ਚੱਕਰ ਨਹੀਂ। ਤੇ ਇੱਧਰਲਾ ਵਿਊ ਵੀ ਦੇਖ ਲਓ ਬਾਬੇ, ਜਿੱਥੋਂ ਅਸੀਂ ਆਏ ਆ ਉਹ ਸਾਹਮਣੇ ਰਹਿ ਗਿਆ ਪਿੰਡ, ਤਾਂ 4 ਕੁ ਕਿਲੋਮੀਟਰ ਰਹਿ ਗਿਆ। ਹੁਣ ਸਾਡੀ ਕਿਲੋਮੀਟਰ ਦੀ ਟਰੈਕਿੰਗ ਰਹਿ ਗਈ। ਚੱਲਦੇ ਆਂ, ਵਧੇ ਜਾ ਰਹੇ ਆ ਅੱਗੇ ਨੂੰ। ਲੋਕ ਸਾਈਕਲਾਂ ਤੇ ਵੀ ਜਾ ਰਹੇ ਨੇ, ਦੂਜੇ ਉਹਨਾਂ ਤੇ ਵੀ ਜਾ ਰਹੇ ਆ ਆਪਣਾ ਮੋਟੋ।
ਵੀ ਕਰ ਰਹੇ ਨੇ।
ਇੱਧਰ ਥੱਲੇ ਜਾ ਕੇ ਬਹਿਣ ਨੂੰ ਵੀ ਹੈਗਾ ਜੇ ਜਾਣਾ। ਵਾਓ ਯਾਰ, ਘੈਂਟ ਆ ਬਾਬੇ। ਤੇ ਲਓ ਵੀ ਮਿੱਤਰੋ, ਥੋੜਾ ਹੀ ਰਹਿ ਗਿਆ ਤੇ ਵਿਊ ਦੇਖਦੇ ਜਾ ਰਹੇ ਆ, ਜਿਹੜਾ ਸਾਈਡ ਤੇ ਲੇਕ ਵਿਊ ਉਹੀ। ਤੇ ਚੜ੍ਹਾਈ ਹੈਗੀ ਆ ਥੋੜੀ, ਦਿਖਾ ਦੇ ਅੰਦਰ ਕਿੱਦਾਂ ਦੀ ਆ। ਮਤਲਬ ਇੰਨੀ ਔਖੀ ਵੀ ਨਹੀਂ ਹੈਗੀ, ਠੀਕ ਆ ਵੀ ਚੜ੍ਹਾਈ ਹੈਗੀ ਆ ਪਰ। ਤੇ ਫੈਮਿਲੀ ਵਗੈਰਾ ਕਰ ਸਕਦੀ ਹੈ ਟਰੈਕਿੰਗ। ਤੇ ਫਾਲ ਦਾ ਨਾਮ ਹੈਗਾ ਸੀਰਨ ਬਾਚ ਫਾਲ। ਬਾਕੀ ਤੁਹਾਨੂੰ ਫਾਲ ਦਾ ਰਿਵਿਊ ਉੱਥੇ ਜਾ ਕੇ ਦਵਾਂਗੇ, ਆਪਾਂ ਪਹਿਲਾਂ ਹੀ ਕਹਿ ਦਈਏ ਉੱਥੇ ਪਾਣੀ ਨਾ ਚੱਲਦਾ ਹੋਵੇ, ਕਿਉਂਕਿ ਅਸੀਂ ਇੰਸਟਾ ਰੀਲਾਂ ਵਗੈਰਾ ਤੇ ਦੇਖ ਕੇ ਆਏ ਆ, ਉਸ ਹਿਸਾਬ ਨਾਲ ਬਹੁਤ ਜ਼ਿਆਦਾ ਸੋਹਣੀ ਆ। ਬਾਕੀ ਹੁਣ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਗਰਮੋ ਗਰਮੀ ਹੋ ਚੁੱਕੇ ਆ, ਪੂਰਾ ਗੁੰਮ ਜਿਹਾ ਪੈ ਗਿਆ ਵੀ ਬੱਦਲਵਾਈ ਹੈਗੀ ਆ, ਪਰ ਹਵਾ ਜੀ ਚੱਲਣੋਂ ਹਟ ਗਈ, ਵਿੱਚ ਦੀ ਚੱਲੀ ਹਵਾ ਨਾ ਹਰਿੰਦਰ।
ਹਾਂ।
ਹੁਣ ਤਾਂ ਜਮਾਂ ਹੀ ਉਹ ਹੋਇਆ ਪਿਆ, ਗੁੰਮ ਜਿਹਾ ਪਿਆ ਪਿਆ ਗਾ।
ਫਿਰ ਵੀ ਠੰਡਾ ਆ ਉਰੇ।
ਟੂਟੀ ਉਡੀਕਦੇ ਆ ਵੀ ਕੋਈ ਟੂਟੀ ਆਵੇ, ਮੂੰਹ ਮੈਂ ਧੋਈਏ ਆਪਦਾ।
ਚਲੋ ਫਿਰ।
ਲੈ ਵੀ ਭੇਡਾਂ ਦੇਖ ਲਓ ਇੱਥੇ ਵਾਲੀਆਂ, ਸਵਿਸ ਵਾਲੀਆਂ ਭੇਡਾਂ। ਇੱਥੇ ਦੀਆਂ ਗਾਵਾਂ ਤੇ ਭੇਡਾਂ ਦਾ ਮੁੱਲ ਵੀ ਦੁੱਗਣਾ ਆਪਣੇ ਵਾਲਿਆਂ ਨਾਲੋਂ। ਇਹਨਾਂ ਦੇ ਗਲ 'ਚ ਵੀ ਘੰਟੇ ਪਏ ਪਏ ਓਏ। ਉਹ ਤੇ ਉਧਰ ਭੱਜੀਆਂ ਫਿਰਦੀਆਂ, ਐਂ ਚਰਦੀਆਂ ਰਹਿੰਦੀਆਂ ਨੇ ਇੱਥੇ ਬਾਬੇ ਪਹਾੜਾਂ ਤੇ, ਖੁੱਲੀਆਂ ਹੱਡੀਆਂ ਹੁੰਦੀਆਂ ਇਹਨਾਂ ਦੀਆਂ। ਵਾਲ ਕੱਟ ਕੀਤੇ ਹੋਏ ਇਹਨਾਂ ਦੇ ਆਪਦੇ। ਇਹ ਘੱਟ ਸੋਹਣੀਆਂ, ਵਿੱਚ ਵਿੱਚ ਤਾਂ ਬਾਹਲੀਆਂ ਸੋਹਣੀਆਂ ਹੁੰਦੀਆਂ ਨੇ। ਪਤਾ ਨਹੀਂ ਇਹ ਲੰਡੀਆਂ ਜਿਹੀਆਂ ਕੀਤੀਆਂ ਹੋਈਆਂ ਤਾਂ ਘੱਟ ਸੋਹਣੀਆਂ ਲੱਗਦੀਆਂ। ਹੁਣ ਤੁਸੀਂ ਪੁੱਛੋਗੇ ਆਹ ਗੱਡੀਆਂ ਫਿਰ ਇੱਥੇ ਕਿਵੇਂ ਆ ਗਈਆਂ? ਇਹ ਇਹਨਾਂ ਦੀਆਂ ਹੀ ਆ, ਜਿਨ੍ਹਾਂ ਦੇ ਆਪਦੇ ਆਹ ਰਿਜ਼ੋਰਟ ਨੇ, ਰੈਸਟੋਰੈਂਟ ਨੇ, ਹੋਟਲ ਵੀ ਹੈਗੇ ਆ ਵਿੱਚ ਵਿੱਚ ਇੱਧਰ ਨੂੰ। ਤੇ ਉਹ ਇੱਥੇ ਗੱਡੀ ਲਿਆ ਸਕਦੇ ਆ, ਜਿਨ੍ਹਾਂ ਦੇ ਆਪਦੇ ਫਾਰਮ ਨੇ, ਉਹ ਲਿਆ ਸਕਦੇ ਆ। ਬਾਕੀਆਂ ਦੇ ਤਾਂ ਅਸੀਂ ਰਾਹ 'ਚ ਘੱਟੋ ਘੱਟ 10-12 ਦੇਖ ਲਿਆ ਵੀ ਮੂਹਰ ਤੇ ਟੰਗੇ ਪਏ ਨੇ, ਮਤਲਬ ਉਹ ਟਿਕਟਾਂ ਪੁਲਿਸ ਵਾਲੇ ਟੰਗ ਗਏ ਪਹਿਲਾਂ ਹੀ।
ਇੱਥੇ ਆ ਕੇ ਬਾਬੇ ਉਹਨਾਂ ਦੀ ਸੰਗਲੀ ਲਾਈ ਹੋਈ ਆ ਵੀ ਕੋਈ ਕੁੱਤਾ ਤਾਂ ਲੈ ਕੇ ਜਾ ਸਕਦੇ ਆ, ਤੇ ਵੀ ਕੋਈ ਪਸ਼ੂ ਪਸ਼ੂ ਨਾ ਵੜੇ ਇੱਧਰ, ਤੇ ਕੋਈ ਗੱਡੀ ਲੈ ਕੇ, ਮੋਟਰਸਾਈਕਲ ਲੈ ਕੇ ਨਾ ਜਾਵੇ, ਕਿਉਂਕਿ ਇੱਥੋਂ ਸਿਰਫ 10 ਮਿੰਟ ਦੀ ਟਰੈਕਿੰਗ ਰਹਿ ਗਈ। ਤੇ ਆ ਕੇਸ ਆ ਦੇਖੋ, ਚਰਚ ਨਿੱਕੀ ਜਿਹੀ ਕਿੰਨੀ ਸੋਹਣੀ ਆ, ਪਿੱਛੇ ਪਹਾੜ, ਸਾਹਮਣੇ ਚਰਚ ਆ। ਕਈਆਂ ਦੇ ਘਰ ਨੇ ਇੱਥੇ, ਇਹ ਆਪਦੇ ਕਈ ਅਮੀਰਾਂ ਦੇ ਹੁੰਦੇ ਆ ਵੀ ਆਪਦਾ ਛੁੱਟੀਆਂ ਜਾ ਕੇ ਰਹਿੰਦੇ ਆ, ਕਈ ਊਂ ਵਿਲੇ ਇਹ ਕਿਰਾਏ ਤੇ ਦਿੰਦੇ ਆ, ਕਈ ਰੈਸਟੋਰੈਂਟ ਨੇ, ਤੁਹਾਨੂੰ ਦੱਸਿਆ ਜਿਵੇਂ ਪਹਿਲਾਂ। ਤੇ ਉਹ ਦੇਖੋ ਬੱਕਰੀਆਂ ਇੱਧਰ ਹੋਰ ਫਿਰਦੀਆਂ, ਇੱਥੇ ਗਾਵਾਂ ਘੱਟ ਨੇ ਹਰਿੰਦਰ, ਬੱਕਰੀਆਂ ਬਾਹਲੀਆਂ ਹਨ।
ਗਾਵਾਂ ਪਿੱਛੇ ਸੀ।
ਤੇ ਆਹ ਖੁੱਡ ਜਿਹੀ 'ਚ ਆ ਬਾਬੇ ਉਹ ਸਾਡੀ ਫਾਲ। ਤੇ ਪਹੁੰਚਣ ਵਾਲੇ ਆ ਬਸ ਉੱਥੇ। ਖੜਕਾ ਜਿਹਾ ਤਾਂ ਸੁਣ ਨਹੀਂ ਰਿਹਾ, ਰੱਬਾ ਮਾੜੀ ਨਾ ਕਰਦੀਂ, ਚਲਾ ਦੇ ਜੇ ਨਹੀਂ ਵੀ ਚੱਲੀ। ਤੇ ਆਵਾਜ਼ਾਂ ਸੁਣਦੇ ਹੋਏ ਤੇ ਲੋਕਾਂ ਦੇ ਮੂੰਹ ਦੇਖਦੇ ਹੋਏ ਸਾਨੂੰ ਲੱਗ ਰਿਹਾ ਵੀ ਝਰਨਾ ਬਹੁਤ ਘੱਟ ਡਿੱਗ ਰਿਹਾ, ਕਿਉਂਕਿ ਲੋਕ ਵੀ ਦੁਖੀ ਜਿਹੇ ਹੋਏ ਮੁੜਦੇ ਜਾ ਰਹੇ ਆ, ਆਵਾਜ਼ ਵੀ ਥੋੜ੍ਹੀ ਥੋੜ੍ਹੀ ਆ ਰਹੀ ਹੈ, ਜਿਵੇਂ ਨਿੱਕਾ ਜਿਹਾ ਝਰਨਾ ਡਿੱਗਦਾ ਹੁੰਦਾ। ਪਹੁੰਚ ਤਾਂ ਚੁੱਕੇ ਆਂ ਜੀ ਪਲੇਸ ਤੇ, ਦੇਖਦੇ ਆਂ। ਆਹ ਤਾਂ ਇੱਕ ਝਰਨੀ ਜਿਹੀ ਆ ਇੱਧਰਲੀ ਸਾਈਡ ਤਾਂ, ਜੇ ਇਹੀ ਹੋਈ ਬਾ ਫਿਰ ਤਾਂ ਸੋਚ ਲਓ ਵੀ ਕੰਮ ਖਰਾਬ ਹੀ ਹੋ ਗਿਆ। ਉਹ ਆ ਯਾਰ ਮੇਨ, ਉਹ ਉਹਦੇ ਬੰਦ ਪਿਆ ਮੈਨੂੰ ਲੱਗਦਾ, ਉਹਦੇ ਉੱਥੇ ਜਲਬ ਜੰਮੀ ਪਈ, ਉੱਥੇ ਹੁੰਦਾ ਮੇਨ। ਹਾਂ ਬਾਬੇ, ਉਹ ਕੰਮ ਖਰਾਬ ਹੋ ਗਿਆ ਮੈਨੂੰ ਲੱਗਦਾ। ਬਾਬੇ, ਉਹ ਕੰਮ ਹੋ ਗਿਆ ਖਰਾਬ। ਮੇਨ ਝਰਨਾ ਇੱਥੇ ਡਿੱਗਦਾ ਹੁੰਦਾ, ਇੱਥੇ ਅੱਜ ਤੇ ਜਲਬ ਜੰਮੀ ਹੋਈ ਆ ਤੇ ਜਮਾ ਹੀ ਨਹੀਂ ਆ। ਹਰਿੰਦਰ, ਟਪਕਾ ਵੀ ਨਹੀਂ ਡਿੱਗ ਰਿਹਾ, ਇੰਨੀ ਮਿਹਨਤ, ਇੰਨਾ ਗੇੜਾ ਪਾ ਕੇ ਵੀ ਆਏ।
ਪਹਿਲੇ ਪਰ ਕਿ ਜੋ ਨਹੀਂ ਪਾਰਕਿੰਗ ਨਹੀਂ ਸੀ ਮਿਲਦੀ, ਤਿੰਨ ਚਾਰ।
ਰੱਬ ਇਸ਼ਾਰੇ ਕਰ ਰਿਹਾ ਸੀ, ਮੁੜ ਜਾਓ ਤੁਸੀਂ।
ਚੱਲ ਕੋਈ ਨਹੀਂ, ਹੁਣ ਤਾਂ।
ਜਮਾਂ ਹੀ ਕੰਮ ਖਰਾਬ ਹੋ ਗਿਆ ਲੈ ਯਾਰ। ਆਹ ਐਡੀ ਕੁ ਝਰਨੀ ਜਿਹੀ ਡਿੱਗ ਰਹੀ ਆ ਉਹ ਪਰਲੇ ਪਾਸੇ ਬਸ, ਉਹ ਦੇਖ ਲਓ। ਚਲੋ ਕੋਈ ਗੱਲ ਨਹੀਂ।
ਖੁਸ਼ ਹੋ ਗਏ ਫਿਰ ਦੇਖ।
ਖੁਸ਼ ਪਰ ਹਾਂ, ਚਲੋ ਟਰੈਕਿੰਗ ਕਰ ਲਈ, ਉਹ ਸਾਹਮਣੇ ਵਿਊ ਪਿਆ ਸੋਹਣਾ ਹੈਗਾ। ਤੇ ਤੁਹਾਨੂੰ ਬਾਬੇ ਮੈਂ ਫੋਟੋ ਲਾ ਦੂੰਗਾ ਇੱਥੇ ਵੀ ਕਿੰਨਾ ਘੈਂਟ ਝਰਨਾ ਯਾਰ, ਇਹ ਬਹੁਤ ਇੰਸਟਾ ਦੀਆਂ ਮੇਰੀਆਂ ਰੀਲਾਂ ਤੇ ਆਇਆ। ਝਰਨੇ ਤੇ ਵੀ ਕੋਈ ਫੰਕਸ਼ਨ ਲੱਗਿਆ ਹੋਣਾ ਚਾਹੀਦਾ ਨਾ, ਵੀ ਪਤਾ ਲੱਗੇ ਵੀ ਚੱਲਦਾ ਕਿ ਨਹੀਂ ਅੱਜ।
ਜਿੱਦਾਂ ਬਰਫ਼ ਹੋ ਗਈ ਨਾ, ਆਪਾਂ ਥੋੜੇ ਲੇਟ ਆ ਗਏ। ਤਾਂ ਕਰਕੇ।
ਥੋੜਾ ਜਿਹਾ 20 ਕੁ ਦਿਨ ਪਹਿਲਾਂ ਆਵੇ ਨਾ ਬੰਦਾ, ਮੈਨੂੰ ਲੱਗਦਾ ਫੇਰ ਜ਼ਿਆਦਾ ਕੰਮ ਹੁੰਦਾ ਗਾ। ਤੇ ਚਲੋ ਕੋਈ ਨਹੀਂ, ਸਾਡੇ ਨਾਲ ਤਾਂ ਗੋਨ ਰੋਂਗ ਹੋ ਗਿਆ, ਵਲੌਗ ਤਾਂ ਹੁਣ ਪਾਵਾਂਗੇ। ਜਿੰਨਾ ਅਸੀਂ ਐਕਸਾਈਟਡ ਕੀਤਾ ਸੀ ਤੁਹਾਨੂੰ ਝਰਨੇ ਲਈ, ਉਹੀ ਕੰਮ ਖਰਾਬ ਹੋ ਗਿਆ। ਚਲੋ ਕੋਈ ਚੱਕਰ ਨਹੀਂ, ਆ ਜਾਓ ਹੁਣ ਤੁਹਾਨੂੰ ਘਰ ਘੁਰ ਦਿਖਾਉਂਦੇ ਆ ਮੁੜਦੇ ਹੋਏ। ਇੱਥੋਂ ਦਾ ਹੁਣ ਸਾਡਾ ਕੋਈ ਸਟੋਰੀ ਪਾਉਣ ਨੂੰ ਵੀ ਨਹੀਂ ਜੀ ਕਰਦਾ, ਉਹ ਇੱਕ ਚਰਚ ਆ ਰਾਹ 'ਚ, ਉਹਦੀ ਪਾਉਂਦੇ ਆ ਹੁਣ ਚੱਲ ਕੇ। ਹਰਿੰਦਰਾ ਮਿਹਨਤ ਓਏ, ਇਦੋਂ ਦਾ ਆਪਾਂ ਆਪਦੀ ਇੱਕ ਬਾਬੇ ਇਦੋਂ ਬਾਅਦ ਵਧੀਆ ਲੋਕੇਸ਼ਨ ਤੇ ਜਾਣਾ, ਉੱਥੇ ਵੀ ਹੁਣ ਅਸੀਂ ਜਾਂਦਿਆਂ ਨੇ ਲੇਟ ਹੋ ਜਾਣਾ, ਮਤਲਬ ਰਾਤ ਹੋ ਜਾਣੀ ਆ, ਨਹੀਂ ਅਸੀਂ ਉੱਥੇ ਟਾਈਮ ਸਿਰ ਪਹੁੰਚ ਜਾਣਾ ਸੀ। ਹੋਰ ਯਾਰ ਹਰਿੰਦਰ, ਚਰਚ ਕੰਨੀ ਨੂੰ ਜਾ ਰਹੇ ਆ ਬਾਬਿਓ, ਉੱਥੇ ਬਹਿ ਕੇ ਇਹਨਾਂ ਨੇ ਖਾਵਾਂ ਪੀਵਾਂ ਇਸ ਸਾਈਡ ਤੇ ਯਾਰ। ਮੂਡ ਆਫ ਹੋ ਗਿਆ ਹਰਿੰਦਰਾ। ਕੋਈ ਨਹੀਂ, ਮੂਡ ਔਨ ਆਪਣਾ ਉੱਥੇ ਆ ਕੇ ਹੋ ਜਾਣਾ, ਉਹ ਜਗ੍ਹਾ ਘੈਂਟ ਆ। ਕੋਈ ਗੱਲ ਨਹੀਂ, ਕਦੇ ਕਦੇ ਜ਼ਿੰਦਗੀ 'ਚ ਐਂ ਵੀ ਹੁੰਦਾ ਬਾਬਿਓ।
ਉਹਦਾ ਟਰੈਕਿੰਗ ਵਧੀਆ ਹੈ ਉਦਾਂ, ਇੰਨੀ ਔਖੀ ਨਹੀਂ ਹੈਗੀ।
ਹਾਂ, ਟਰੈਕਿੰਗ ਵੀ ਇੰਨੀ ਔਖੀ ਨਹੀਂ ਸੀ, ਤਾਂ ਬੜਾ ਪਛਤਾਵਾ ਹੋਣਾ ਜੇ ਟਰੈਕਿੰਗ
ਲੇਟ ਆ ਗਏ, ਉਹਦਾ ਕੋਈ ਚੱਕਰ ਕੋਈ ਨਾ।
ਤੇ ਚਰਚ ਤੁਸੀਂ ਦੇਖ ਸਕਦੇ ਹੋ ਇੰਨੀ ਸੋਹਣੀ ਆ।
ਬਾਕੀ ਆਪਾਂ ਰੀਲ ਦੇਖ ਲਈ ਹੈ, ਰੀਲਾਂ ਲੋਕਾਂ ਦੀ ਖੋਲ ਕੇ ਦੇਖ ਲਈ ਹੈ, ਬਾਹਲਾ ਨਾਈਸ ਆ।
ਰੀਲਾਂ ਤੋਂ ਦੇਖ ਲਿਆ।
ਉੱਥੇ ਤਾਂ ਹਰਿਆਲੀ ਜੰਮੀ ਹੋਈ, ਜਿੱਥੇ ਝਰਨਾ ਵਗਦਾ।
ਇੱਥੋਂ ਬਸ ਹੁਣ ਲੇਕ ਦੇ ਵਿਊ ਤੇ ਬਹਿ ਕੇ ਪਰੌਂਠੇ ਖਾਈਏ ਆਪਣਾ, ਫਿਰ ਚੱਲਦੇ ਆਂ ਜੀ। ਹੁਣ ਘੰਟੇ 'ਚ ਹੀ ਜਾਣਾ ਛੇਤੀ ਛੇਤੀ, ਫਿਰ ਉੱਥੇ ਸ਼ਾਮ ਨੂੰ ਉਹ ਲੋਕੇਸ਼ਨ ਤੇ ਛੇਤੀ ਪਹੁੰਚੀਏ।
ਲਓ ਮਿੱਤਰੋ, ਤੇ ਹੁਣ ਅਸੀਂ ਇੱਥੇ ਬਹਿ ਕੇ ਖਾਣ ਪੀਣ ਲੱਗੇ ਆਂ। ਚਰਚ ਦੇ ਬੈਕ ਸਾਈਡ ਆ ਚੇਅਰਾਂ ਲੱਗੀਆਂ ਹੋਈਆਂ, ਇੱਥੇ ਹੋਰ ਵੀ ਬੈਠੇ ਲੋਕ। ਤੇ ਉੱਥੇ ਹੁਣ ਮੈਂ ਫੋਨ ਲਾ ਕੇ ਆਉਣਾ। ਤੁਸੀਂ ਸਾਡਾ ਦੇਖੋ ਟਾਈਮ ਲੈਪਸ ਖਾਂਦਿਆਂ ਪੀਂਦਿਆਂ ਦਾ। ਤੇ ਇੱਥੇ ਗਧੇ ਵੀ ਬਹੁਤ ਖੜੇ ਨੇ। ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਅੱਜ। ਇੱਕ ਉਹ ਹੋਟਲਾਂ ਕੋਲ ਦੀ ਅਸੀਂ ਆਏ ਆ, ਹੋਟਲ ਬੜੇ ਘੈਂਟ ਬਣਾਏ ਹੋਏ ਆ। ਉਹ ਜਿਹੜੇ ਚਿੱਟੇ ਦਿਖ ਰਹੇ ਆ ਨਾ ਦੂਰ, ਕਾਫੀ ਘੈਂਟ ਨੇ ਉਹ। ਉਹ ਬਾਬੇ ਆਹ ਦੇਖੋ, ਆਹ ਸਤਾਲੇ ਵਾਲਿਆਂ ਨੇ ਟਾਈਮਿੰਗ ਚੱਲ ਰਹੀ ਆ, 8 ਮਿੰਟ ਰਹਿ ਗਏ, ਫੇਰ ਉਧਰ ਬੱਤੀ ਲਾਲ ਹੋਊਗੀ, ਇੱਧਰ ਹਰੀ ਹੋਊਗੀ, ਵੀ 8 ਮਿੰਟ ਦਾ ਰਾਹ ਹੈਗਾ। ਜਿਵੇਂ ਟਰੈਕਟਰ ਲੈ ਕੇ ਜਾਣਾ ਇਹਨਾਂ ਨੇ ਜਾਂ ਕੋਈ ਗੱਡੀ, ਮੋਟਰਸਾਈਕਲ ਤੇ ਸਾਈਕਲ ਦਾ ਤਾਂ ਚਲੋ ਸਰ ਜੂਗਾ, ਕੋਈ ਵੀ ਆ ਡਬਲ ਫੋਰ ਵੀਲਰ ਚੀਜ਼ ਲੈ ਕੇ ਜਾਣੀ ਆ ਤਾਂ ਅੱਗੇ ਦੋ ਜਣਿਆਂ ਦਾ ਰਾਹ ਹੈ ਨਹੀਂ। 8 ਮਿੰਟ, 8 ਮਿੰਟ ਇੰਨਾ ਇੰਨਾ ਟਾਈਮ ਬੱਤੀ ਨਹੀਂ ਹੁੰਦੀ, ਦੇਖ ਲਓ, ਇੱਥੇ ਖੜਨਾ ਪੈਂਦਾ ਇਹਨਾਂ ਨੇ।
ਕੀ? ਮੁਰਗਾ ਧਰ ਗੱਡੀ 'ਚ।
ਮੁਰਗੇ ਵੀ ਰੱਖੇ ਹੋਏ ਆ ਬਾਬੇ ਇਹਨਾਂ ਦੇ।
ਉਹ ਦੇਖ, ਚੱਲ ਆਇਆ ਫੜੀਏ।
ਪਕਾਉਣ ਨੂੰ ਹੈ ਨਹੀਂ ਨਾ ਆਪਣੇ ਕੋਲ ਸਮਾਨ, ਆ ਜਾ।
ਜਿਹੜਾ ਅਸੀਂ ਲਿਆਂਦਾ ਉਹ ਇਹਨਾਂ ਨੂੰ ਖਵਾਈ ਜਾਵਾਂਗੇ।
ਲੋ ਜੀ, ਪੂਰੇ 3 ਘੰਟਿਆਂ ਬਾਅਦ ਅਸੀਂ ਪਿੰਡ ਵੈਸ ਦੁਬਾਰੇ ਪਹੁੰਚ ਚੁੱਕੇ ਹਾਂ ਤੇ ਥੋੜੇ ਡਿਸਅਪਾਇੰਟਡ ਹੈਗੇ ਆ ਕਿਉਂਕਿ ਝਰਨੇ 'ਚ ਪਾਣੀ ਨਹੀਂ ਆ ਰਿਹਾ। 30% ਮਤਲਬ 70%, 100 'ਚ ਤੇ 10 ਕੁ 20% ਉਹਦੇ ਨਾਲੋਂ ਜ਼ਿਆਦਾ ਡਿਸਅਪਾਇੰਟਡ ਸਾਨੂੰ ਇਹਨਾਂ ਨੇ ਕਰਤਾ ਜੀ, ਜਿਹਨਾਂ ਨੇ ਆਹ ਤੇ ਹੁਣ ਰਾਹ ਵੀ ਖੋਲ੍ਹਤਾ ਤੇ ਪਾਰਕਿੰਗ ਥੋੜੀ ਜਿਹੀ ਅੱਗੇ ਲੱਗ ਜਾਂਦੀ, ਤੁਰਨਾ ਵੀ ਘੱਟ ਪੈਂਦਾ ਜੀ, ਉਹ ਜਗ੍ਹਾ ਤੇ ਛੇਤੀ ਪਹੁੰਚ ਜਾਂਦੇ। ਚਲੋ ਵੈਸੇ ਰੱਬ ਦੀ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਇੰਨਾ ਕੁ ਹੈ ਵੀ ਸਕੂਨ ਮਿਲਿਆ, ਬਹੁਤ ਸੋਹਣੀ ਜਗ੍ਹਾ ਸੀ। ਸਵਿਟਜ਼ਰਲੈਂਡ 'ਚ ਤਾਂ ਵਾਕ ਕਰਕੇ ਸਵਾਦ ਆ ਜਾਂਦਾ। ਬਾਕੀ ਇਹ ਆ ਵੀ ਸਿਹਤ ਵਧੀਆ ਬਣਦੀ ਜਾਂਦੀ ਆ, ਟਰੈਕਿੰਗ ਕਰਦੇ ਆ। ਹੁਣ ਜਿਹੜੀ ਅੱਜ 2.5 ਘੰਟੇ ਦੀ ਟਰੈਕਿੰਗ ਸੀ ਜਣੇ, ਉਹ ਪਿਛਲੀ ਪਾਰਕਿੰਗ ਤੋਂ ਇੱਥੋਂ 3 ਦੀ, ਜਿੱਥੋਂ ਅਸੀਂ ਗਏ ਆ ਤੁਰ ਕੇ, ਤੇ 1.5 ਘੰਟੇ 'ਚ ਕਰਤੀ। ਇੰਨਾ ਕੁ ਸਟੈਮਿਨਾ ਬਣਾਤਾ ਤੇ ਵੀ ਫਿੱਟ ਹੁੰਦੇ ਜਾਂਦੇ ਆ ਹੌਲੀ ਹੌਲੀ। ਹਰਿੰਦਰ ਵੀ, ਪਿਛਲੇ ਸਾਲ ਨਾਲੋਂ ਹਰਿੰਦਰ ਦਾ ਬਹੁਤ ਫਰਕ ਪਿਆ। ਪਿਛਲੇ ਸਾਲ ਆਪਾਂ ਸਟੂਸ ਕੀਤੀ ਸੀ ਨਾ?
ਹਾਂ।
ਸਟੂਸ ਹਾਈਕ ਕੀਤੀ ਸੀ ਇੱਥੇ, ਕਾਫੀ ਘੈਂਟ ਸੀਗੀ, ਦੇਖਿਓ ਵਲੌਗ ਜੇ ਕਿਸੇ ਨੇ ਨਹੀਂ ਜਾ ਕੇ ਦੇਖਿਆ, ਸਟੂਸ PENDU ITALIAN ਭਰ ਲਿਓ। ਤੇ ਉਦੋਂ ਹਰਿੰਦਰ ਨੂੰ ਮੈਂ ਬਹੁਤ ਔਖਾ ਲੈ ਗਿਆ ਜੀ, ਆ ਜਾ ਹਰਿੰਦਰ ਆ ਜਾ, ਬਹਿ ਜਾ ਕਰੇ, ਥੋੜੇ ਟਾਈਮ ਬਾਅਦ ਰੁਕ ਜਾ ਜੱਸੇ। ਹਰਿੰਦਰ ਵੀ ਹੌਲੀ ਹੌਲੀ ਫਿੱਟ ਹੋ ਗਿਆ। ਬੰਦੇ ਆਪਣੇ ਨਾਲ ਦੇ ਸਾਰੇ ਹੁਣ ਟਰੈਕਿੰਗਾਂ ਵਗੈਰਾ ਕਰਦੇ ਰਹਿੰਦੇ ਆ। ਹੁਣ ਸਾਰਿਆਂ ਨੂੰ ਮੈਂ ਲੈ ਕੇ ਜਾਂਦਾ ਹੁੰਦਾ ਵੀ ਆ ਜਾਓ ਵੀ ਟਰੈਕਿੰਗ ਜ਼ਰੂਰੀ ਆ। ਅਵਤਾਰ ਨੇ ਕੀਤੀ, ਉਹ ਵੀ ਕਹਿੰਦਾ ਵੀ ਹਾਂ ਟਰੈਕਿੰਗ ਘੈਂਟ ਆ ਗੱਲਬਾਤ। ਆਪਣੇ ਜਿਹੜੇ ਪੰਜਾਬੀ ਲੋਕ ਆ ਥੋੜੀ ਘੱਟ ਕਰਦੇ ਆ। ਚਲੋ ਬੀਬੀਆਂ ਭੈਣਾਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ, ਬੰਦੇ ਜ਼ਰੂਰ ਕਰਿਆ ਕਰੋ, ਕਿਉਂਕਿ ਜਿੰਨਾ ਤੁਰੋ ਫਿਰੋਗੇ ਉਨੇ ਫਿੱਟ ਰਹੋਗੇ। ਤੇ ਉਹ ਵੀ ਵਾਧਾ, ਮਤਲਬ ਆਪਣਾ ਕਿਡਨੀਆਂ, ਲੀਵਰ ਸਾਰਾ ਕੁਝ ਸੈੱਟ ਹੁੰਦਾ ਹੈ ਨਾ, ਤੁਰਨ ਫਿਰਨਾ ਵਧੀਆ, ਫਰੈਸ਼ ਹਵਾ ਆਪਣੇ ਅੰਦਰ ਜਾਂਦੀ ਆ। ਤੇ ਰੱਬ ਨੇ ਇੰਨਾ ਕੁ ਸਾਥ ਦਿੱਤਾ ਵੀ ਬਾਅਦ ਚ ਬੱਦਲਵਾਈ ਕਰਤੀ ਸੀ, ਆ ਹੁਣ ਦੁਬਾਰੇ ਧੁੱਪ ਨਿਕਲ ਆਈ। ਹੁਣ ਚਲੋ ਅਸੀਂ ਲਗਭਗ ਪਹੁੰਚ ਹੀ ਗਏ। ਪਰਗੇਜੋ ਅਸੀਂ ਪਾਰਕਿੰਗ ਕੱਢਤੀ 20 ਘੰਟਿਆਂ ਦੀ।
ਸਹੀ ਗੱਲ ਹੈ।
20 ਘੰਟੇ, ਕਿਉਂਕਿ ਸਾਡੇ ਕੋਲ ਸਿਰਫ 5 ਫਰੈਂਕ ਸੀ, ਉਹ ਵੀ ਪਿਛਲੀ ਵਾਰ ਦੇ ਬਚੇ ਹੋਏ ਸੀ। ਊਂ ਸਾਡੇ ਕੋਲ ਕੈਸ਼ ਹੁੰਦਾ ਨਹੀਂ, ਸਿਰਫ ਅਸੀਂ ਕਾਰਡ ਹੀ ਚੱਲਦਾ ਹੁੰਦਾ, ਕਾਰਡ ਉਹ 'ਚ ਚੱਲਦਾ ਨਹੀਂ ਸੀ, ਫਿਰ 5 ਫਰੈਂਕ ਹੀ ਪਾ ਦੇ, ਉਹਨੇ 20 ਘੰਟਿਆਂ ਦੀ ਕੱਢਤੀ ਸੀ। ਊਂ ਇੱਧਰਲੀ ਜਿਹੜੀ ਅਸੀਂ ਪਿਛਲੀ ਲਾਉਣੀ ਸੀ, ਉਹ 3 ਘੰਟਿਆਂ, 3 ਯੂਰੋ 'ਚ, 3 ਫਰੈਂਕ 'ਚ 1 ਘੰਟੇ ਦੀ ਸੀ।
ਉਹਦਾ ਵੈਸੇ ਸਵਿਸ ਫਰੈਂਕ ਦਾ ਰੇਟ ਯੂਰੋ ਨਾਲੋਂ ਵੀ ਜ਼ਿਆਦਾ ਆ। 1 ਯੂਰੋ ਦਾ ਨਾ, ਇੱਕ ਸਵਿਸ ਫਰੈਂਕ ਦਾ 1.5 ਯੂਰੋ ਬਣਦੇ ਆ, ਮਤਲਬ 5 ਸੈਂਟ ਜ਼ਿਆਦਾ ਆ ਇਹਦਾ ਰੇਟ। ਮਤਲਬ ਇੰਡੀਆ ਵਾਲੇ 106-7 ਰੁਪਏ ਬਣਾ ਰਿਹਾ। ਯੂਰੋ ਅੱਜ ਕੱਲ੍ਹ 100 ਟੱਚ ਕਰ ਗਿਆ। ਪਹਿਲਾਂ ਵਧਾਈਆਂ ਸਾਰਿਆਂ ਨੂੰ, ਸੈਂਚਰੀ ਵੱਜ ਗਈ ਯੂਰੋ ਦੀ, ਪਹਿਲੀ ਵਾਰ ਵੱਜੀ ਆ ਜ਼ਿੰਦਗੀ 'ਚ। ਤੇ ਕਾਫੀ ਅੱਗੇ ਜਾ ਰਿਹਾ। ਇਹ ਹਾਲਾਤ ਆਪਣੇ ਇੰਡੀਆ ਗਰੀਬ ਹੋ ਰਿਹਾ, ਕੋਈ ਚਲੋ ਚੰਗੀ ਗੱਲ ਤਾਂ ਹੈ ਨਹੀਂ ਗੀ। ਜਿੰਨਾ ਇੰਡੀਆ ਗਰੀਬ ਹੁੰਦਾ ਜਾ ਰਿਹਾ, ਉਨਾ ਹੀ ਯੂਰੋ ਦਾ ਰੇਟ ਵਧੀ ਜਾ ਰਿਹਾ। ਚਲੋ ਮਾੜੀਆਂ ਸਰਕਾਰਾਂ, ਕਿਸੇ ਵਕਤ ਇਹ ਵੀ ਵਧੀਆ ਹੋਊਗਾ ਕੰਮ। ਤੇ ਪਹੁੰਚ ਗਏ ਆ ਬਸ ਬਾਬੇ ਪਾਰਕਿੰਗ ਕੋਲੇ, ਤੇ ਇਹ ਤੋਂ ਬਾਅਦ ਚੱਲਦੇ ਆ ਅਗਲੀ ਲੋਕੇਸ਼ਨ ਤੇ। ਹਰਿੰਦਰ।
ਥੋੜ੍ਹੀ ਜਿਹੀ ਰਹਿ ਗਈ ਪਾਰਕਿੰਗ ਬਸ।
ਹਾਂ, ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰ ਦਿਓ।
ਘੰਟੀ ਵਾਲਾ ਬਟਨ ਦੱਬ ਦਿਓ, ਘੰਟੀ ਵਾਲਾ।
ਹਾਂ, ਜੁੜੇ ਰਹੋ ਸਾਡੇ ਨਾਲ ਅਗਲਾ ਵਲੌਗ ਦੇਖਣ ਲਈ। ਕੋਈ ਚੱਕਰ ਨਹੀਂ ਬਾਬੇ, ਡਿਸਅਪਾਇੰਟਡ ਨਾ ਹੋਇਓ, ਅਗਲੀ ਬਹੁਤ ਸੋਹਣੀ ਲੋਕੇਸ਼ਨ ਤੇ ਚੱਲੇ ਆ। ਬਸ ਉੱਥੇ ਨਾ ਰੱਬ ਕੋਈ ਮਾੜੀ ਕਰ ਜੇ। ਵੈਸੇ ਨਹਿਰ ਤਾਂ ਕਦੇ ਸੁੱਕਦੀ ਨਹੀਂ ਹੁੰਦੀ।
ਵੈਸੇ ਉਰੇ ਵੀ ਆਪਾਂ ਜਦੋਂ ਆਏ ਗਰਮੀ ਬਾਹਲੀ ਸੀ, ਜਦੋਂ ਆਪਾਂ ਬਾਅਦ ਚੋਂ
ਥੋੜਾ 2 ਕੁ ਹਫ਼ਤੇ ਪਹਿਲਾਂ ਆਉਂਦੇ ਨਾ, 2 ਹਫ਼ਤੇ ਨਹੀਂ, ਮੈਂ ਤੁਹਾਨੂੰ ਦੱਸਦਾ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਾਰਚ ਜਾਂ ਅਪ੍ਰੈਲ ਜਾਓ, ਪੂਰਾ ਚੱਲਦਾ ਹੋਊਗਾ ਝਰਨਾ, ਕਿਉਂਕਿ ਉਦੋਂ ਬਰਫ਼ ਖੁਰਨੀ ਸਟਾਰਟ ਹੁੰਦੀ ਹੁੰਦੀ ਆ। ਇਹ ਵੀ ਗਲੇਸ਼ੀਅਰ ਖੁਰ ਕੇ ਆਉਂਦਾ, ਜਲਦੀ ਖੁਰ ਗਿਆ ਕਿਉਂਕਿ ਨਿੱਕਾ ਗਲੇਸ਼ੀਅਰ ਆ। ਉਹ ਵੱਡਾ ਗਲੇਸ਼ੀਅਰ ਆ ਜਿਹੜਾ ਇਹ ਤੋਂ ਬਾਅਦ ਜਾਣਾ, ਉਹ ਹੈਗਾ ਗ੍ਰਿੰਡਲਵਾਲਡ ਕੋਲੇ, ਜਿਹੜਾ ਟੌਪ ਆਫ the Europe ਆ, ਜਿਹੜਾ ਯੂਰਪ ਦਾ ਸਾਰਿਆਂ ਨਾਲੋਂ ਉੱਚਾ ਪੁਆਇੰਟ ਆ, ਉੱਥੇ ਆ। ਚਲੋ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। Till then, bye bye.